ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ ਤੋਕੜ ਗੱਭਣ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਸੇਵਕ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਹਾਂਜੀ ਬਾਈ, ਪਹਿਲੀ ਮੱਝ ਦੀ ਜਾਣਕਾਰੀ ਦਿਓ ਆਪਣੀ ਜੀ।
ਇਹ ਵੀਰੇ ਸਾਢੇ ਕੁ ਚਾਰ ਮਹੀਨੇ ਦਾ ਗੱਭਣ ਆ ਗਈ ਤੇ ਛੇ ਕਿਲੋ ਦੁੱਧ ਹਲੇ ਦੇ।
ਹਾਂਜੀ। ਤੇ ਬੱਚਾ?
ਬੱਚਾ ਜਿਹਦੇ ਮਗਰ ਕੱਟਾ ਗਾ।
ਇਹ ਮਗਰ ਕੱਟਾ ਜੀ।
ਹਾਂਜੀ।
ਛੇ ਲੀਟਰ ਦੁੱਧ ਆ ਜੀ।
ਹਾਂਜੀ।
ਠੀਕ ਹੈ।
ਠੰਡੀ ਸੀਲ ਫੁੱਲ ਆ ਜੀ।
ਠੀਕ ਹੈ ਜੀ।
ਹਾਂਜੀ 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 ਵੀਰੇ, ਹਾਂਜੀ, ਚੈੱਕ ਪਾਸ ਆ ਜੀ।
ਆਪਣੀ ਚੈੱਕ ਕਰਾਈ ਬਾਈ? ਠੀਕ, ਤੋਰ ਦਿਓ ਜੀ। ਲੋ ਭਰਾ, ਚਾਹੇ ਦੋ ਡੰਗ ਚੋਲੀ ਜੀ ਅਗਲਾ।
ਹਾਂਜੀ ਹਾਂਜੀ ਵੀਰੇ, ਚਾਹੇ ਚਾਰ ਡੰਗ ਚੋਲੇ।
ਠੀਕ ਆ। ਰੇਟ ਭਰਾ ਜਾਇਜ਼ ਜ਼ਿਆਦਾ?
ਹਾਂ, ਰੇਟ ਫੋਨ ਤੇ ਕਰ ਲਾਂਗੇ ਵੀਰੇ।
ਰੇਟ ਫੋਨ ਤੇ ਕਰੋਗੇ?
ਹਾਂਜੀ ਵੀਰੇ।
ਚਲੋ ਜੀ, ਲਓ ਜੀ ਰੇਟ ਫੋਨ ਤੇ। ਪਹਿਲੀ ਮੱਝ ਮੋੜ ਲਓ ਜੀ, ਤੋਕੜ ਗੱਭਣ, ਬੱਚਾ ਦੇ ਮਗਰ ਆ।
ਆਇਓ ਪੁੱਤ।
ਠੀਕ ਹੈ ਜੀ। ਲਿਓ ਜੀ, ਲਿਓ ਭਰਾ, ਲਿਆ। ਲਓ ਜੀ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬੱਚਾ ਮਗਰ ਆ। ਲਓ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਲਓ ਜੀ, ਥਣ ਥਣ ਚੈੱਕ ਕਰ ਸਕਦੇ ਹੋ।
ਥਾਂ ਥਣ ਵੀਰੇ ਜਮਾਂ ਓਕੇ ਹੈਗੇ, ਚਾਰੇ ਪੀੜੀ ਦੇ ਪਾ ਕਰਕੇ ਖਾਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਦੂਜੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਛੇ ਮਹੀਨੇ ਦੀ ਗੱਭਣ, ਦੁੱਧ ਦੇ ਥੱਲੇ ਚਾਰ ਲੀਟਰ।
ਹਾਂਜੀ। ਦੁੱਧ ਚਾਰ ਲੀਟਰ।
ਹਾਂ ਵੀਰੇ।
ਆਪਣੀ ਚੈੱਕ ਕਰਾਈ?
ਹਾਂ ਹਾਂ, ਚੈੱਕ ਕਰਾਈ ਵੀਰੇ।
ਤੋਰ ਦੋ ਭਰਾ ਨੂੰ ਵੀ। ਇਹਦਾ ਰੇਟ ਜੀ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ ਵੀਰੇ।
ਸਾਰਿਆਂ ਦੀ ਫੋਨ ਤੇ ਕਰੇਗਾ?
ਹਾਂ, ਸਾਰਿਆਂ ਦੇ ਫੋਨ ਤੇ ਕਰ ਲਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਭਰਾ, ਇਹ ਦੋ ਦੋ ਨੰਬਰ ਆ ਤੇ ਨੰਬਰ ਮੁਤਾਬਕ ਬਾਈ ਤੋਂ ਪੁੱਛ ਸਕਦੇ ਆ। ਛੇ ਮਹੀਨੇ ਦੀ ਗੱਭਣ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਤੁਸੀਂ ਭਰਾ, ਠੀਕ ਹੈ ਨਾ, ਕਿਉਂਕਿ ਨੰਬਰ ਦੇ ਮੁਤਾਬਕ ਤੁਸੀਂ ਪੁੱਛ ਸਕਦੇ ਹੋ। ਠੀਕ ਹੈ ਜੀ। ਰੇਟ ਬਾਈ ਜਾਇਜ਼ ਹੀ ਹੋਣਗੇ ਯਾਰ?
ਹਾਂ ਹਾਂ, ਰੇਟ ਵੀਰੇ ਜਾਇਜ਼ ਹੋਣਗੇ ਜਮਾਂ।
ਠੀਕ ਹੈ ਜੀ। ਲਓ ਜੀ, ਤੋਕੜ ਗੱਭਣ। ਠੀਕ ਹੈ ਜੀ, ਮੋੜ ਲਓ ਜੀ। ਦੁੱਧ ਕਿੰਨਾ?
ਫੇਸਬੁੱਕ ਦੇਖੋ ਜੀ, ਫੇਸਬੁੱਕ ਫੇਸਬੁੱਕ।
ਦੁੱਧ ਦੁੱਧ ਹਾਂ, ਦੁੱਧ ਕਿੰਨਾ ਦੱਸਿਆ ਜੀ ਇਹਦੇ ਹੇਠਾਂ?
ਚਾਰ ਲੀਟਰ ਦਾ ਵੀਰੇ।
ਚਾਰ ਲੀਟਰ, ਚਾਰ ਲੀਟਰ, ਦੋ ਕਿਲੋ ਇੱਕ ਡੰਗ ਦਾ।
ਹਾਂਜੀ ਹਾਂਜੀ ਹਾਂਜੀ, ਦੋਨੇ।
ਚਾਰ ਤੇ ਮਿਲਦੀ ਆ, ਥਾਪੀ ਤੇ ਦੋਨੇ ਮਿਲੇ।
ਹਾਂ ਹਾਂ ਹਾਂ, ਥਾਪੀ ਦੇ ਦੋਨੇ ਮੈਂ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਤਿੰਨ ਮੱਝਾਂ, ਠੀਕ ਹੈ ਨਾ। ਹੁਣ ਨੰਬਰ ਆ ਗਿਆ ਤਿੰਨ ਨੰਬਰ। ਠੀਕ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਵੀ ਤਿੰਨ ਨੰਬਰ ਵੀ ਦੱਸੋ ਜਾਣਕਾਰੀ ਪਹਿਲਾਂ।
ਇਹ ਵੀ ਵੀਰੇ ਛੇ ਮਹੀਨੇ ਦੀ ਗੱਭਣ ਆ ਗਈ, ਚਾਰ ਲੀਟਰ ਦੁੱਧ ਥੱਲੇ ਦੇ।
ਹਾਂਜੀ, ਚਾਰ ਲੀਟਰ ਦੁੱਧ ਆ।
ਹਾਂਜੀ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਭਰਾ।
ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਹੋ ਜੀ। ਆਪਣੀ ਚੈੱਕ ਕਰਾਈ ਵੀ ਬਈ, ਹਨਾ?
ਹਾਂਜੀ ਵੀਰੇ, ਚੈੱਕ ਕਰਾਈ ਵੀ ਹੈਗੀ।
ਤੇ ਤੁਸੀਂ ਭਰਾ ਚੈੱਕ ਕਰਵਾ ਕਰਵਾ ਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ, ਵੀਡੀਓ ਮੰਗਵਾ ਸਕਦੇ ਹੋ ਜੇ ਕਿਸੇ ਨੇ ਤਸੱਲੀ ਕੋਈ ਚੈੱਕ ਕਰਨੀ ਹੈ, ਠੀਕ ਹੈ ਜੀ।
ਆਇਆ।
ਲਓ ਜੀ, ਚੈੱਕ ਦੀ ਤਸੱਲੀ ਤੁਸੀਂ ਕਰਨੀ ਕਿਉਂਕਿ ਬਸ ਠੀਕ ਹੈ ਬਈ, ਬੰਦੇ ਬੰਦੇ, ਕਿਉਂਕਿ ਪੈਸੇ ਲਾਉਣੇ ਤੁਸੀਂ ਨਾ ਭਰਾ, ਠੀਕ ਹੈ ਨਾ।
ਬਸ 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 ਆਇਆ।
ਲਓ ਜੀ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.